ਪੰਜਾਬ ਦੇ ਵਿੱਚ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬੀ ਕਲਾਕਾਰ ਭਾਈਚਾਰਾ ਤਨ, ਮਨ ਅਤੇ ਧਨ ਦੇ ਨਾਲ ਪੰਜਾਬ ਦੇ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਹੁਣ ਗਾਇਕ ਦੀਪ ਢਿੱਲੋਂ ਨੇ ਵੀ ਪੰਜਾਬ ਦੇ ਲੋਕਾਂ ਦੇ ਲਈ ਐਲਾਨ ਕੀਤਾ ਹੈ ਕਿ ਉਹ ਆਪਣੇ ਸਤੰਬਰ ਮਹੀਨੇ ਦੇ ਸਾਰੇ Shows ਦੀ ਕਮਾਈ ਹੜ੍ਹ ਪੀੜਤਾਂ ਦੇ ਲਈ ਦਾਨ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਅਤੇ ਉਹਨਾਂ ਦੇ ਸਰਕਲ ਦੇ ਹੋਰ ਲੁਧਿਆਣੇ ਦੇ ਕਲਾਕਾਰ ਦੇ ਨਾਲ ਮਿਲ ਕੇ ਹੜ੍ਹਾਂ ਤੋਂ ਬਾਅਦ ਦੇ ਹਾਲਾਤਾਂ ਦੇ ਦੌਰਾਨ ਮਦਦ ਕਰਨਗੇ। ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਕਿਹਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਹੈ, ਚਾਰੇ ਪਾਸੇ ਪਾਣੀ ਹੈ। ਮੈਂ ਸਲੂਟ ਕਰਦਾ ਹਾਂ ਉਹਨਾਂ ਸਾਰੇ ਲੋਕਾਂ ਨੂੰ ਜੋ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਨਾਲ ਖੜੇ ਨੇ, ਖਾਸ ਤੌਰ ਤੇ ਪੰਜਾਬੀ ਕਲਾਕਾਰਾਂ ਨੂੰ ਜੋ ਕਿ ਫਿਜ਼ੀਕਲ ਤੌਰ ਤੇ ਜਾਂ ਫਿਰ ਪੈਸੇ ਦੇ ਨਾਲ ਸੇਵਾ ਕਰ ਰਹੇ ਨੇ। ਮੇਰੇ ਵੱਲੋਂ ਵੀ ਕੋਸ਼ਿਸ਼ ਰਹੇਗੀ ਕਿ ਮੈਂ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਸਪੋਰਟ ਕਰ ਸਕਾਂ। ਜਿਨ੍ਹਾਂ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿ ਰਹੇ ਨੇ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਰਾਸ਼ਨ ਪਾਣੀ ਸਭ ਓਕੇ ਹੈ, ਪਰ ਬਾਅਦ ਦੇ ਵਿੱਚ ਬਹੁਤ ਲੋੜ ਪਏਗੀ। ਤਾਂ ਬਾਅਦ ਦੇ ਵਿੱਚ ਜਦੋਂ ਵੀ ਲੋੜ ਪਏਗੀ, ਅਸੀਂ ਇੱਕ ਗਰੁੱਪ ਬਣਾ ਕੇ ਸਾਰੇ ਲੁਧਿਆਣੇ ਵਾਲੇ ਕਲਾਕਾਰ ਇਕੱਠੇ ਹੋ ਕੇ ਕੋਸ਼ਿਸ਼ ਕਰਾਂਗੇ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰ ਸਕਣ।
ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਤੁਸੀਂ ਜਾਣਦੇ ਆ ਕਿ ਪੰਜਾਬ ਕਿਹੜੇ ਹਾਲਾਤਾਂ ਚੋਂ ਲੰਘ ਰਿਹਾ, ਚਾਰੇ ਪਾਸੇ ਪਾਣੀ ਹੈ, ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਮੈਂ ਸਲੂਟ ਕਰਦਾ ਉਹਨਾਂ ਸਾਰੇ ਲੋਕਾਂ ਨੂੰ ਜਿਹੜੇ ਆਪਣੇ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਨਾਲ, ਪੰਜਾਬ ਦੇ ਨਾਲ ਖੜੇ ਨੇ। ਖਾਸ ਤੌਰ ਤੇ ਸਾਡੇ ਕਲਾਕਾਰ ਭਰਾ ਜਿਹੜੇ ਕੁਝ ਫਿਜ਼ੀਕਲ ਤੌਰ ਤੇ ਵਰਕ ਕਰ ਰਹੇ ਨੇ, ਕੁਝ ਪੈਸਾ ਧੇਲੇ ਦੇ ਨਾਲ ਸੇਵਾ ਕਰ ਰਹੇ ਨੇ। ਸੋ ਸਾਰਿਆਂ ਨੂੰ ਦਿਲੋਂ ਸਲੂਟ ਹੈ ਜੀ। ਸੋ ਮੇਰੇ ਵੱਲੋਂ ਵੀ ਕੋਸ਼ਿਸ਼ ਰਹੇਗੀ ਕਿ ਮੈਂ ਵੱਧ ਤੋਂ ਵੱਧ ਆਪਣੇ ਲੋਕਾਂ ਦੇ ਨਾਲ ਜਿੰਨੀ ਕੁ ਮੈਨੂੰ ਪ੍ਰਮਾਤਮਾ ਨੇ ਬਲ ਬਖਸ਼ਿਆ, ਮੈਂ ਸਪੋਰਟ ਕਰ ਸਕਾਂ। ਸੋ ਕਾਫੀ ਥਾਂ ਗੱਲ ਹੋਈ, ਜ਼ਿਆਦਾਤਰ ਇਹੀ ਕਿਹਾ ਜਾ ਰਿਹਾ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੁਣ ਵਾਲਾ ਟਾਈਮ ਚੱਲ ਰਿਹਾ, ਇਹਦੇ ਵਿੱਚ ਰਾਸ਼ਨ ਪਾਣੀ ਸਾਰਾ ਕੁਝ ਓਕੇ ਆ, ਪਰ ਬਾਅਦ ਦੇ ਵਿੱਚ ਬਹੁਤ ਵੱਡੀ ਲੋੜ ਪਵੇਗੀ। ਸੋ ਬਾਅਦ ਦੇ ਵਿੱਚ ਜਦੋਂ ਵੀ ਕਿਤੇ ਪਵੇਗੀ, ਅਸੀਂ ਇੱਕ ਗਰੁੱਪ ਬਣਾ ਕੇ ਪ੍ਰੋਪਰ ਸਾਰੇ ਕਲਾਕਾਰ ਭਰਾ ਇਕੱਠੇ ਹੋ ਕੇ ਲੁਧਿਆਣੇ ਵਾਲੇ, ਹਨਾ, ਵੀਰ ਸੁਖਵੰਤ ਬਾਈ, ਹਰਿੰਦਰ ਭੁੱਲਰ, ਸੁਰਿੰਦਰ ਮਾਨ, ਮੀਤ, ਹੋਰ ਜਿੰਨੇ ਵੀ ਮੇਰੇ ਸਰਕਲ ਦੇ ਕਲਾਕਾਰ ਨੇ, ਜੈਲੀ ਬਾਈ, ਰਵਿੰਦਰ ਹੋ ਗਿਆ, ਰਜੀਤ ਹਰਮਨ ਬਾਈ, ਸਾਰੇ ਜਣੇ ਗਰੁੱਪ ਬਣਾ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਦੋਂ ਬਾਅਦ ਲੋਕਾਂ ਕੋਲੇ ਪਹੁੰਚਿਆ ਜਾਵੇ, ਉਹਨਾਂ ਦੀ ਸਪੋਰਟ ਕਰੀ ਜਾਵੇ। ਸੋ ਜਿੰਨੇ ਵੀ ਖਾਸ ਤੌਰ ਤੇ ਸਤੰਬਰ ਦੇ ਮਹੀਨੇ ਦੇ ਮੇਰੇ ਪ੍ਰੋਗਰਾਮ ਹੋਣਗੇ, ਉਹ ਮੈਂ ਡੋਨੇਸ਼ਨ ਡੋਨੇਸ਼ਨ ਦੇ ਤੌਰ ਤੇ ਡੋਨੇਟ ਕਰਾਂਗਾ ਹੜ੍ਹ ਪੀੜਤਾਂ ਲਈ। ਸੋ ਮੇਰੇ ਵੱਲੋਂ ਫੁੱਲ ਕੋਸ਼ਿਸ਼ ਰਹੇਗੀ ਰਲ ਕੇ ਮਿਲ ਕੇ ਆਪਾਂ ਇਸ ਬੁਰੇ ਟਾਈਮ ਦੇ ਵਿੱਚੋਂ ਨਿਕਲੀਏ। ਸੋ ਰੱਬ ਰਾਜੀ ਰੱਖੇ, ਚੜ੍ਹਦੀ ਕਲਾ ਰੱਖੇ, ਲੱਗੇ ਰਹੋ ਪੋਜ਼ਿਟਿਵ ਵੇ ਨਾਲ, ਕੋਈ ਜੋ ਵੀ ਸਪੋਰਟ ਕਰਦਾ ਉਹਦੀ ਸਪੋਰਟ ਕਰੋ। ਸੋ ਕੋਸ਼ਿਸ਼ ਕਰੀਏ ਕਿ ਹੌਸਲਾ ਵਧਾਈਏ ਇੱਕ ਦੂਜੇ ਦਾ, ਰਲ ਮਿਲ ਕੇ ਸਾਥ ਦਈਏ। ਸੋ thank you, ਜਿਉਂਦੇ ਵਸਦੇ ਰਹੋ, ਰੱਬ ਰਾਜੀ ਰੱਖੇ।
ਪੰਜਾਬ ਦੇ ਵਿੱਚ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬੀ ਕਲਾਕਾਰ ਭਾਈਚਾਰਾ ਤਨ, ਮਨ ਅਤੇ ਧਨ ਦੇ ਨਾਲ ਪੰਜਾਬ ਦੇ ਲੋਕਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਹੁਣ ਗਾਇਕ ਦੀਪ ਢਿੱਲੋਂ ਨੇ ਵੀ ਪੰਜਾਬ ਦੇ ਲੋਕਾਂ ਦੇ ਲਈ ਐਲਾਨ ਕੀਤਾ ਹੈ ਕਿ ਉਹ ਆਪਣੇ ਸਤੰਬਰ ਮਹੀਨੇ ਦੇ ਸਾਰੇ Shows ਦੀ ਕਮਾਈ ਹੜ੍ਹ ਪੀੜਤਾਂ ਦੇ ਲਈ ਦਾਨ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਅਤੇ ਉਹਨਾਂ ਦੇ ਸਰਕਲ ਦੇ ਹੋਰ ਲੁਧਿਆਣੇ ਦੇ ਕਲਾਕਾਰ ਦੇ ਨਾਲ ਮਿਲ ਕੇ ਹੜ੍ਹਾਂ ਤੋਂ ਬਾਅਦ ਦੇ ਹਾਲਾਤਾਂ ਦੇ ਦੌਰਾਨ ਮਦਦ ਕਰਨਗੇ। ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਕਿਹਾ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਹੈ, ਚਾਰੇ ਪਾਸੇ ਪਾਣੀ ਹੈ। ਮੈਂ ਸਲੂਟ ਕਰਦਾ ਹਾਂ ਉਹਨਾਂ ਸਾਰੇ ਲੋਕਾਂ ਨੂੰ ਜੋ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਨਾਲ ਖੜੇ ਨੇ, ਖਾਸ ਤੌਰ ਤੇ ਪੰਜਾਬੀ ਕਲਾਕਾਰਾਂ ਨੂੰ ਜੋ ਕਿ ਫਿਜ਼ੀਕਲ ਤੌਰ ਤੇ ਜਾਂ ਫਿਰ ਪੈਸੇ ਦੇ ਨਾਲ ਸੇਵਾ ਕਰ ਰਹੇ ਨੇ। ਮੇਰੇ ਵੱਲੋਂ ਵੀ ਕੋਸ਼ਿਸ਼ ਰਹੇਗੀ ਕਿ ਮੈਂ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਸਪੋਰਟ ਕਰ ਸਕਾਂ। ਜਿਨ੍ਹਾਂ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿ ਰਹੇ ਨੇ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਰਾਸ਼ਨ ਪਾਣੀ ਸਭ ਓਕੇ ਹੈ, ਪਰ ਬਾਅਦ ਦੇ ਵਿੱਚ ਬਹੁਤ ਲੋੜ ਪਏਗੀ। ਤਾਂ ਬਾਅਦ ਦੇ ਵਿੱਚ ਜਦੋਂ ਵੀ ਲੋੜ ਪਏਗੀ, ਅਸੀਂ ਇੱਕ ਗਰੁੱਪ ਬਣਾ ਕੇ ਸਾਰੇ ਲੁਧਿਆਣੇ ਵਾਲੇ ਕਲਾਕਾਰ ਇਕੱਠੇ ਹੋ ਕੇ ਕੋਸ਼ਿਸ਼ ਕਰਾਂਗੇ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰ ਸਕਣ।
ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਤੁਸੀਂ ਜਾਣਦੇ ਆ ਕਿ ਪੰਜਾਬ ਕਿਹੜੇ ਹਾਲਾਤਾਂ ਚੋਂ ਲੰਘ ਰਿਹਾ, ਚਾਰੇ ਪਾਸੇ ਪਾਣੀ ਹੈ, ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਮੈਂ ਸਲੂਟ ਕਰਦਾ ਉਹਨਾਂ ਸਾਰੇ ਲੋਕਾਂ ਨੂੰ ਜਿਹੜੇ ਆਪਣੇ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਨਾਲ, ਪੰਜਾਬ ਦੇ ਨਾਲ ਖੜੇ ਨੇ। ਖਾਸ ਤੌਰ ਤੇ ਸਾਡੇ ਕਲਾਕਾਰ ਭਰਾ ਜਿਹੜੇ ਕੁਝ ਫਿਜ਼ੀਕਲ ਤੌਰ ਤੇ ਵਰਕ ਕਰ ਰਹੇ ਨੇ, ਕੁਝ ਪੈਸਾ ਧੇਲੇ ਦੇ ਨਾਲ ਸੇਵਾ ਕਰ ਰਹੇ ਨੇ। ਸੋ ਸਾਰਿਆਂ ਨੂੰ ਦਿਲੋਂ ਸਲੂਟ ਹੈ ਜੀ। ਸੋ ਮੇਰੇ ਵੱਲੋਂ ਵੀ ਕੋਸ਼ਿਸ਼ ਰਹੇਗੀ ਕਿ ਮੈਂ ਵੱਧ ਤੋਂ ਵੱਧ ਆਪਣੇ ਲੋਕਾਂ ਦੇ ਨਾਲ ਜਿੰਨੀ ਕੁ ਮੈਨੂੰ ਪ੍ਰਮਾਤਮਾ ਨੇ ਬਲ ਬਖਸ਼ਿਆ, ਮੈਂ ਸਪੋਰਟ ਕਰ ਸਕਾਂ। ਸੋ ਕਾਫੀ ਥਾਂ ਗੱਲ ਹੋਈ, ਜ਼ਿਆਦਾਤਰ ਇਹੀ ਕਿਹਾ ਜਾ ਰਿਹਾ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਹੁਣ ਵਾਲਾ ਟਾਈਮ ਚੱਲ ਰਿਹਾ, ਇਹਦੇ ਵਿੱਚ ਰਾਸ਼ਨ ਪਾਣੀ ਸਾਰਾ ਕੁਝ ਓਕੇ ਆ, ਪਰ ਬਾਅਦ ਦੇ ਵਿੱਚ ਬਹੁਤ ਵੱਡੀ ਲੋੜ ਪਵੇਗੀ। ਸੋ ਬਾਅਦ ਦੇ ਵਿੱਚ ਜਦੋਂ ਵੀ ਕਿਤੇ ਪਵੇਗੀ, ਅਸੀਂ ਇੱਕ ਗਰੁੱਪ ਬਣਾ ਕੇ ਪ੍ਰੋਪਰ ਸਾਰੇ ਕਲਾਕਾਰ ਭਰਾ ਇਕੱਠੇ ਹੋ ਕੇ ਲੁਧਿਆਣੇ ਵਾਲੇ, ਹਨਾ, ਵੀਰ ਸੁਖਵੰਤ ਬਾਈ, ਹਰਿੰਦਰ ਭੁੱਲਰ, ਸੁਰਿੰਦਰ ਮਾਨ, ਮੀਤ, ਹੋਰ ਜਿੰਨੇ ਵੀ ਮੇਰੇ ਸਰਕਲ ਦੇ ਕਲਾਕਾਰ ਨੇ, ਜੈਲੀ ਬਾਈ, ਰਵਿੰਦਰ ਹੋ ਗਿਆ, ਰਜੀਤ ਹਰਮਨ ਬਾਈ, ਸਾਰੇ ਜਣੇ ਗਰੁੱਪ ਬਣਾ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਦੋਂ ਬਾਅਦ ਲੋਕਾਂ ਕੋਲੇ ਪਹੁੰਚਿਆ ਜਾਵੇ, ਉਹਨਾਂ ਦੀ ਸਪੋਰਟ ਕਰੀ ਜਾਵੇ। ਸੋ ਜਿੰਨੇ ਵੀ ਖਾਸ ਤੌਰ ਤੇ ਸਤੰਬਰ ਦੇ ਮਹੀਨੇ ਦੇ ਮੇਰੇ ਪ੍ਰੋਗਰਾਮ ਹੋਣਗੇ, ਉਹ ਮੈਂ ਡੋਨੇਸ਼ਨ ਡੋਨੇਸ਼ਨ ਦੇ ਤੌਰ ਤੇ ਡੋਨੇਟ ਕਰਾਂਗਾ ਹੜ੍ਹ ਪੀੜਤਾਂ ਲਈ। ਸੋ ਮੇਰੇ ਵੱਲੋਂ ਫੁੱਲ ਕੋਸ਼ਿਸ਼ ਰਹੇਗੀ ਰਲ ਕੇ ਮਿਲ ਕੇ ਆਪਾਂ ਇਸ ਬੁਰੇ ਟਾਈਮ ਦੇ ਵਿੱਚੋਂ ਨਿਕਲੀਏ। ਸੋ ਰੱਬ ਰਾਜੀ ਰੱਖੇ, ਚੜ੍ਹਦੀ ਕਲਾ ਰੱਖੇ, ਲੱਗੇ ਰਹੋ ਪੋਜ਼ਿਟਿਵ ਵੇ ਨਾਲ, ਕੋਈ ਜੋ ਵੀ ਸਪੋਰਟ ਕਰਦਾ ਉਹਦੀ ਸਪੋਰਟ ਕਰੋ। ਸੋ ਕੋਸ਼ਿਸ਼ ਕਰੀਏ ਕਿ ਹੌਸਲਾ ਵਧਾਈਏ ਇੱਕ ਦੂਜੇ ਦਾ, ਰਲ ਮਿਲ ਕੇ ਸਾਥ ਦਈਏ। ਸੋ thank you, ਜਿਉਂਦੇ ਵਸਦੇ ਰਹੋ, ਰੱਬ ਰਾਜੀ ਰੱਖੇ।